ਪਟਿਆਲਾ ਦੀ ਕੈਂਪ ਕਲੋਨੀ ਦੇ ਵਿੱਚ ਫਿਰ ਦੇਖਣ ਨੂੰ ਮਿਲੀ ਹੈ ਗੁੰਡਾਗਰਦੀ ਹਾਂਜੀ ਗੁੰਡਾਗਰਦੀ ਦਾ ਨੰਗਾ ਨਾਚ ਉਸ ਟਾਈਮ ਦਾ ਹੈ ਜਦੋਂ ਸਾਬਕਾ ਪ੍ਰਧਾਨ ਤਿੰਨ ਚਾਰ ਬੰਦਿਆਂ ਨੂੰ ਲੈ ਕੇ ਜੋ ਮੌਜੂਦਾ ਪ੍ਰਧਾਨ ਦੇ ਉੱਤੇ ਕਿਰਪਾਨਾਂ ਬਿੰਡੇ ਤੇ ਡੰਡਿਆਂ ਦੇ ਨਾਲ ਬੁਰੀ ਤਰ੍ਹਾਂ ਕੁੱਟਮਾਰ ਕਰ ਰਿਹਾ ਅੱਜ ਸਵੇਰ ਤੋਂ ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਹੈ ਨੌਜਵਾਨ ਨੂੰ ਪੰਜ ਸੱਤ ਬੰਦੇ ਅਣਪਛਾਤੇ ਬੜੀ ਬੁਰੀ ਤਰ੍ਹਾਂ ਕੁੱਟ ਰਹੇ ਨੇ ਨੌਜਵਾਨ ਨੇ ਭੱਜ ਕੇ ਆਪਣੀ ਜਾਨ ਬਚਾਈ ਹਾਂਜੀ ਪਰਿਵਾਰਕ ਮੈਂਬਰਾਂ ਦੇ ਦੱਸਣ ਦੇ ਮੁਤਾਬਿਕ ਉਹਨਾਂ ਦੇ ਮੁੰਡਾ ਨੂੰ ਪ੍ਰਧਾਨਗੀ ਸਰਬਸੰਮਤੀ ਦੇ ਨਾਲ ਮਿਲੀ ਸੀ ਸਾਬਕਾ ਪ੍ਰਧਾਨ ਉਹਦੇ ਤੋਂ ਖੁਸ਼ ਨਹੀਂ ਸੀ ਤੇ ਉਹ ਇਸ ਇਲਾਕਾ ਨਿਵਾਸੀਆਂ ਨੇ ਉਹਨੂੰ ਹਸਪੀਟਲ ਦੇ ਵਿੱਚ ਦਾਖਲ ਕਰਾਇਆ ਹੈ ਜੋ ਕਿ ਹੁਣ ਰਜਿੰਦਰਾ ਹਸਪੀਟਲ ਦੇ ਵਿੱਚ ਜੇਰੇ ਇਲਾਜ ਹੈ ਉਹਨਾਂ ਨੇ ਪੁਲਿਸ ਦੇ ਕਾਰਵਾਈ ਤੇ ਵੀ ਜਵਾਲ ਕੀਤੇ ਕਿ ਪੁਲਿਸ ਨੇ ਕਾਰਵਾਈ ਤਾਂ ਕੀਤੀ 307 ਦਾ ਪਰਚਾ ਕੱਟੇ ਨੂੰ ਤਿੰਨ ਦਿਨ ਹੋ ਗਏ ਪਰ ਹਜੇ ਤੱਕ ਕੋਈ ਗ੍ਰਿਫਤਾਰੀ ਨਹੀਂ ਹੋਈ ਉਹਨਾਂ ਨੇ ਇਹ ਵੀ ਦੱਸਿਆ ਕਿ ਦੋ ਤਿੰਨ ਮਹੀਨੇ ਪਹਿਲਾਂ ਵੀ ਇਸੇ ਤਰ੍ਹਾਂ ਇੱਕ ਲੜਾਈ ਹੋਈ ਸੀ ਤੇ ਉਹਨਾਂ ਨੇ ਕਾਰਵਾਈ ਦੀ ਮੰਗ ਕੀਤੀ ਸੀ ਪਰ ਉਦੋਂ ਵੀ ਉਹਨਾਂ ਨੂੰ ਡਰਾ ਧਮਕਾ ਕੇ ਉਹਨਾਂ ਨੂੰ ਬਿਠਾ ਦਿੱਤਾ ਗਿਆ ਕਿ ਇਹ ਕਾਰਵਾਈ ਨਹੀਂ ਹੋਣੀ ਇਸ ਵਾਰੀ ਵੀ ਉਹ ਕਹਿੰਦੇ 307 ਦਾ ਪਰਚਾ ਤਾਂ ਜਰੂਰ ਕੱਟਿਆ ਹੈ ਕਿ ਇਹਨਾਂ ਹੋਵੇ ਕਿ ਉਹਨਾਂ ਦੀ ਅਰੇਸਟ ਹੀ ਨਾ ਹੋਵੇ ਜੋ ਕਿ ਹੁਣ ਤੱਕ ਅਰੇਸਟ ਨਹੀਂ ਹੋਈ ਹੁਣ ਦੇਖਣਾ ਹੋਵੇਗਾ ਪੁਲਿਸ ਕਿੰਨੀ ਜਲਦੀ ਉਹਨਾਂ ਮੁਜਲਮਾ ਨੂੰ ਗ੍ਰਿਫਤਾਰ ਕਰਦੀ ਹੈ ਪਟਿਆਲਾ ਤੋਂ ਕੈਮਰਾਮੈਨਰ ਕੇਸ ਦੇ ਨਾਲ ਦਰਪਨ ਸੰਧੂ ਦੀ ਰਿਪੋਰਟ ਹਣ ਕੀ ਨਾਮ ਹੈ ਤੁਹਾਡਾ ਕਿਰਨਜੀਤ ਕੌਰ ਕੀ ਮਾਮਲਾ ਕੀ ਹੋਇਆ ਤੁਹਾਡੇ ਮਹੱਲੇ ਦੇ ਵਿੱਚ ਇੱਕ ਮੁੰਡੇ ਦੀ ਕੁੱਟਮਾਰ ਕਰੀ ਗਈ ਹੈ ਸਾਡੇ ਜੀ ਅਸੀਂ ਤਾਂ ਉਸ ਟਾਈਮ ਉੱਤੇ ਪੈ ਸੀਗੇ ਤੇ ਇਹਨਾਂ ਦੀ ਪੂਰੀ ਪਲੈਨਿੰਗ ਕਰੀ ਹੋਈ ਸੀਗੀ ਪਿੱਛੇ ਮੁੰਡੇ ਬੁਲਾ ਕੇ ਰੱਖੇ ਹੋਏ ਸੀਗੇ ਇਹਨਾਂ ਦੇ ਤੇ ਇਹਨਾਂ ਦੇ ਚਾਕੂ ਚੁੱਕੋ ਮਿੰਟੀ ਪ੍ਰਧਾਨ ਨੇ ਤੇ ਉਹਦੇ ਮੁੰਡਿਆਂ ਨੇ ਸ਼ੁੱਕਰਵਾਰ ਵਾਲੇ ਦਿਨ ਅਸੀਂ ਅੰਦਰ ਆਪਦਾ ਕੰਮ ਕਰ ਰਹੇ ਸੀ ਸੇਵਾ ਕਰ ਰਹੇ ਸੀ ਤਿੰਨ ਵਾਦ ਦੇ ਤਿੱਕਰ ਸਾਨੂੰ ਵੀ ਇਹਨਾਂ ਨੇ ਧਮਕੀਆਂ ਦਿੱਤੀਆਂ ਸੀਗੀਆਂ ਮੈਨੂੰ ਵੀ ਭਾਈ ਜੀ ਦੀ ਜਨਾਨੀ ਬੋਟ ਤੇ ਹੈਗੀ ਸਾਰਿਆਂ ਨੂੰ ਅਸੀਂ ਪਾੜ ਪਾੜ ਕੇ ਸਿੱਟਣਾਗਾ ਤੇ ਅਸੀਂ ਉਸ ਦੀ ਗੱਲ ਦੀ ਉਹ ਨਹੀਂ ਕਰੀ ਹੈਗੀ ਅਸੀਂ ਮੈਂ ਉਧਰ ਹਦਸਾ ਦੁੱਸਾ ਕਰੀਆਂ ਵੀ ਜੋ ਜੈਸੀ ਗਲਤਾਂ ਸਾਡੇ ਨਾਲ ਹੋਵੇ ਨਹੀਂ ਤੁਹਾਡੇ ਨਾਲ ਕਹਿੰਦੇ ਤੁਸੀਂ ਵੀਡੀਓ ਵੀ ਵਾਇਰਲ ਕਰੀ ਸੀਗੀ ਮੈਂ ਕਹਿੰਦਾ ਅਸੀਂ ਵੀਡੀਓ ਨਹੀਂ ਵਾਇਰਲ ਕਰੀ ਹੈਗੀ ਇਹਨਾਂ ਨੇ ਗੁਰਦੁਆਰੇ ਦਾ ਜੀ ਹੋਟਲ ਬਣਾ ਰੱਖਿਆ ਮਿੰਟੀ ਨੇ ਤੇ ਮਿੰਟੀ ਦੇ ਮੁੰਡੇ ਨੇ ਕਰਤਾ ਟੀਵੀ ਵਾਲੀ ਦੀ ਕੁੜੀ ਕਰਤਾ ਟੀਵੀ ਵਾਲਾ ਤੇ ਪ੍ਰਧਾਨ ਦਾ ਮਿੰਟੀ ਦਾ ਥੋੜਾ ਸੈਵੀ ਇਹਨਾਂ ਨੇ ਜੋ ਇਥੇ ਗੰਦ ਫਲਾਇਆ ਮੈਨੂੰ ਇਹਨਾਂ ਨੇ ਬੜੀਆਂ ਧਮਕੀਆਂ ਦਿੱਤੀਆਂ ਨੇ ਸਾਨੂੰ ਐਂ ਕਹਿੰਦੇ ਥੋੜੇ ਜਿਹੇ ਦਿਨ ਹੋ ਗਏ ਜਦੋਂ ਵੀ ਇਹਨਾਂ ਨੇ ਮੈਨੂੰ ਬੜੀਆਂ ਧਮਕੀਆਂ ਦਿੱਤੀਆਂ ਨੇ ਪਰ ਮੈਂ ਡਰੀ ਡੂਰੀ ਨਹੀਂ ਹੈਗੀ ਫਿਰ ਇਹਨਾਂ ਨੇ ਮੁੰਡੇ ਦੇ ਕਿਰਪਾਨਾਂ ਕੁਰਪਨਾਂ ਰਾੜ ਮਾਰੀ ਆ ਸਿਰ ਦੇ ਵਿੱਚ ਮੈਂ ਗੇਟ ਲਵੇ ਖੜ ਕੇ ਸਾਰਾ ਕੁਝ ਦੇਖਿਆਗਾ ਉਸ ਟਾਈਮ ਮੇਰੇ ਨੈਟਸੂਟ ਪਾਇਆ ਸੀ ਮੈਂ ਨਹੀਂ ਆ ਸਕੀ ਹਾਂਗੀ ਤੇ ਦੂਜੇ ਸੱਭੀ ਦੇ ਇਹਨਾਂ ਨੇ ਚਾਕੂ ਮਾਰੇ ਨੇ ਤੇ ਕਿਰਪਾਨਾਂ ਮਾਰੀਆਂ ਨੇ ਬਾਹਾਂ ਤੇ ਬਹੁਤ ਕੁਝ ਹੋਇਆ ਨਾ ਵਰਨਾ ਕੁੰਨ ਨੇ ਪੁੱਟਿਆਗਾ ਜੀ ਕੋਈ ਪ੍ਰਾਣੀ ਰੰਜਿਸ਼ ਹੈ ਕੀ ਹੈ ਇਹਨਾਂ ਦੀ ਪੁਰਾਣੀ ਸੀ ਜੀ ਇਹਦੇ ਕਰਤੀ ਸੀ ਵੀ ਇਹਨਾਂ ਨੇ ਬੋੜ ਤਾਰੇ ਨੇ ਪ੍ਰਧਾਨਗੀ ਦੇ ਬੋੜ ਦੇ ਬਸ ਇਹਨਾਂ ਨੂੰ ਇਹੀ ਜੱਲਣ ਨੂੰ ਆਈ ਹੈ ਕਿ ਇਹ ਮੁੰਡਾ ਨਾ ਜਿਹੜਾ ਪ੍ਰਧਾਨਾ ਇਹ ਸਾਰੇ ਮੱਲੇ ਵਾਸਤੇ ਬੜਾ ਅੱਛਾ ਕੰਮ ਕਰ ਰਿਹਾ ਜੀ ਬਹੁਤ ਜ਼ਿਆਦਾ ਬਸ ਉਹਨਾਂ ਤਾਂ ਇਹ ਬਰਦਾਸ਼ਤ ਨਹੀਂ ਹੋ ਰਿਹਾ ਵੀ ਸਾਰਾ ਮੱਲਾ ਇੱਕ ਪਾਸੇ ਹੋ ਗਿਆ ਮੈਂ ਕੱਲ ਨਾ ਇੱਕ ਪਾਸੇ ਰਾਸਣ ਇਹ ਵੇਚਦਾ ਹੋਰ ਦੱਸੋ ਮੈਨੂੰ ਤਾਂ ਸਾਨੂੰ ਤਾਂ ਧਮਕੀਆਂ ਦੇ ਧਮਕੀਆਂ ਨੇ ਜੇ ਤੁਸੀਂ ਬਿਆਨ ਦਿੱਤੇ ਨੇ ਮੇਰੇ ਖਿਲਾਫ ਤੁਹਾਨੂੰ ਕੱਟ ਦਾਵਾਂਗੇ ਅਸੀਂ ਮੱਲਾ ਸਾਰਾ ਐਂਟੀਓਪੇ ਹਾਂਜੀ ਸਾਰਾ ਹੋਇਆ ਪਿਆ ਜੀ ਸਾਬ ਵਿੱਚ ਤੇ ਹੁਣੇ ਭੱਜੇ ਹੋਣੇ ਜੇ ਤਾਂ ਤੁਸੀਂ ਕੰਮ ਲੜਦੇ ਹੋਵੇ ਫਿਰ ਮੰਤਰੀਆਂ ਦੇ ਕਿਉਂ ਕੁਛ ਦੇ ਵਿੱਚ ਵੱਢਦੇ ਹੋ ਜਾਂ ਤਾਂ ਸ਼ਰਿਆਮ ਕਰੋ ਜੋ ਵੀ ਕਰਨਾਗਾ ਇਹ ਜੇ ਮੰਤਰੀ ਨੇ ਜਿਹੜੇ ਉਹਨਾਂ ਨੂੰ ਵਿੱਚ ਕਾਰ ਬਿਠਾਈ ਬੈਠੇ ਨੇਗੇ ਇਹਦਾ ਫਿਰ ਗੁੰਡੇ ਹੋਗੇ ਕੱਲ ਨੂੰ ਕੁੱਟਦੇ ਨੇ ਫੈਸਲਾ ਕਰ ਲੋ ਇਹ ਫੈਸਲੇ ਵਾਲੀ ਕੀ ਗੱਲ ਹੋਗੀ ਕੱਲ ਨੂੰ ਫਿਰ ਕਿਸੇ ਦਾ ਕੂਣ ਕਰਦਣਗੇ ਫਿਰ ਭੱਜ ਜਾਣਗੇ ਫੈਸਲਾ ਕਰ ਲੋ ਰਾਤੋਂ ਰਾਤ ਕਰਤਾਰ ਟੀਵੀ ਵਾਲਾ ਲੇਕਿਨ ਉਹਨਾਂ ਨੂੰ ਫਿਰ ਭੱਜ ਗਿਆ ਇਹਨਾਂ ਦੀ ਗੱਡੀ ਇੱਥੇ ਖੜੀ ਸੀਗੀ ਭੱਜੀ ਹਾਂਜੀ ਭੱਜੀ ਕੀ ਨਾਮ ਹੈ ਤੇ ਇੱਕ ਵੀਡੀਓ ਹੈ ਲੋਕੀ ਕੀ ਗੱਲ ਕਰ ਰਿਹਾ ਤਾਂ ਸਾਸ਼ਿਕਾ ਜੀ ਮੇਰਾ ਨਾਮ ਮਿਸ਼ਤਪਾਲ ਹੈ ਜੀ ਇੱਥੇ ਗੁਰਦੂਖਨ ਸਿੰਘ ਸਾਹਿਬ ਦੇ ਕੋਲ ਇੱਕ ਕੈਂਪ ਕਲੋਨੀ ਨਾਮ ਤੋਂ ਮਹੱਲਾ ਜੀ ਤੇ ਉੱਥੇ ਸਾਡਾ ਭਰਾ ਸਿਮਰ ਹੈ ਜੀ ਗਾਂਧੀ ਉਹਨੂੰ ਸਰਬਸੰਮਤੀ ਨਾਲ ਪ੍ਰਧਾਨ ਲਾਇਆ ਗਿਆ ਮਹੱਲੇ ਦਾ ਜਿਵੇਂ ਕਿ ਦੇਖ ਲਓ ਸਾਰੇ ਬਜ਼ੁਰਗ ਵਗੈਰਾ ਨਾਲ ਖੜੇ ਨੇ ਤੇ ਪਿਛਲੇ ਲੰਬੇ ਸਮੇਂ ਤੋਂ ਇੱਥੇ ਗੁਰਦੁਆਰਾ ਸਾਹਿਬ ਹੈ ਜਿੱਥੇ ਰਿਕ ਪ੍ਰਧਾਨ ਹੈ ਹਰਵਿੰਦਰ ਵਿੰਟੀ ਜੀ ਵਿੰਟੀ ਤੇ ਵਿੰਟੀ ਦਾ ਪਰਿਵਾਰ ਪਿਛਲੇ ਲੰਬੇ ਸਮੇਂ ਤੋਂ ੱੱਕੇ ਨਾਲ ਗੁਰਦੁਆਰਾ ਸਾਹਿਬ ਤੇ ਕਾਬਜ਼ ਹੋਇਆ ਪਿਆ ਤੇ ਗੋਲਕ ਚੋਰੀ ਤੋਂ ਲੈ ਕੇ ਬੇਦਬੀ ਤੱਕ ਉਹ ਕਰਵਾਂਦਾ ਆ ਰਿਹਾ ਸੀਗਾ ਜਦ ਸਿਮਰ ਪ੍ਰਧਾਨ ਬਣਿਆ ਉਸ ਤੋਂ ਬਾਅਦ ਮੱਲੇ ਨੇ ਤੇ ਪ੍ਰਧਾਨ ਨੇ ਸਾਡੇ ਨੇ ਸਾਰਿਆਂ ਨੇ ਮੁੱਦਾ ਚੱਕਿਆ ਉਦੋਂ ਤੋਂ ਹੀ ਜੀ ਉਹ ਖਾਰ ਖਾ ਕੇ ਫਿਰਦਾ ਸੀਗਾ ਪਹਿਲਾਂ ਵੀ ਇੱਕ ਦੋ ਵਾਕਏ ਹੋਏ ਪੁਲਿਸ ਕੰਪਲੇਂਟ ਹੋਈ ਹੁਣ 26 ਤਰੀਕ ਰਾਤ ਨੂੰ ਸਿਮਰ ਆਪਣੇ ਘਰ ਨੂੰ ਵਾਪਸ ਆ ਰਿਹਾ ਸੀਗਾ ਤੇ ਇਹਨਾਂ ਨੇ ਉਹਦੇ ਉੱਤੇ ਅਚੰਚੇਤ ਹਮਲਾ ਕਰਤਾ ਕਿਸ ਚੀਜ਼ ਦਾ ਹਮਲਾ ਹੋਇਆ ਜੀ ਹਮਲਾ ਪੂਰੀ ਪਲੈਨਿੰਗ ਨਾਲ ਹੋਇਆ ਜੀ ਵੀਡੀਓ ਬਣੀ ਹੋਈ ਹੈ ਗੁਰਦੁਆਰਾ ਸਾਹਿਬ ਦੇ ਕੈਮਰਿਆਂ 'ਚ ਵੀਡੀਓ ਆਈ ਹੈ ਮੱਲੇ ਦੇ ਕੈਮਰੇ 'ਚ ਵੀਡੀਓ ਆਈ ਹੋਈ ਹੈ ਇਹ ਇਕੱਲਾ ਸੀਗਾ ਇਹ ਉਹਨਾਂ ਦੇ ਪਰਿਵਾਰ ਦੇ 7-8 ਜਣੇ ਪਲੱਸ ਕੁਝ ਅਣਪਛਾਤੇ ਲੋਕ ਉਹਨਾਂ ਦੇ ਨਾਲ ਦੇ ਜਿਹੜੇ ਸੀਗੇ ਗੁਰਦੁਆਰੇ ਦੇ ਸੰਚਾਲਕ ਸੀ ਜਿਹੜੇ ਨਾਲ ਦੇ ਉਹਨਾਂ ਸਾਰਿਆਂ ਨੇ ਦਾ ਫੜ ਫੁੜ ਕੇ ਇਹ ਤੋਂ ਬਹੁਤ ਜ਼ਿਆਦਾ ਕੁੱਟਮਾਰ ਕੀਤੀ ਕੇਸਾਂ ਦੀ ਬੇਦਬੀ ਕੀਤੀ ਹੈ ਸੋ ਬਹੁਤ ਮੰਦਪਾਕੀ ਘਟਨਾ ਜੀ ਬਹੁਤ ਸ਼ਰਮ ਵਾਲੀ ਗੱਲ ਹੈ ਇਹ ਹਮਲਾ ਕਿਸ ਚੀਜ਼ ਦਾ ਕੀਤਾ ਕੋਈ ਹਥਿਆਰ ਵਗੈਰਾ ਹਾਂਜੀ ਰਾਡਾਂ ਵਗੈਰਾ ਸੀਗੀਆਂ ਸਿਰ ਤੇ ਬਹੁਤ ਜ਼ਿਆਦਾ ਇੰਜਰੀ ਆਈ ਸੀਗੀ ਮੇਰੇ ਖਿਆਲ ਨਾਲ 8-10 ਟਾਂਕੇ ਵੀ ਆਏ ਨੇ ਹੋਰ ਵੀ ਇੰਜਰੀ ਬਹੁਤ ਆਈ ਹੈ ਇੱਕ ਨਾਲ ਮੁੰਡਾ ਹੋਰ ਸੀ ਉਹਦੇ ਵੀ ਸੱਟਾਂ ਵੱਜੀਆਂ ਨੇ ਸੋ ਬਹੁਤ ਮਨਪਕੀ ਗੱਲ ਹੈ ਜੀ ਕਾਰਨ ਮੇ ਨਹੀਂ ਹੈ ਜੀ ਜਿੱਥੇ ਤੱਕ ਸਾਨੂੰ ਲੱਗਦਾ ਸਾਨੂੰ ਕੀ ਜੀ ਸਭ ਨੂੰ ਇਹੀ ਲੱਗਦਾ ਕਿ ਗੋਲਗ ਚੋਰੀ ਦਾ ਮਾਮਲਾ ਜਿਹੜਾ ਤੇ ਬੇਰਵੀ ਦੇ ਮਾਮਲੇ ਨੂੰ ਲੈ ਕੇ ਇਹਨਾਂ ਨੇ ਆਵਾਜ਼ ਚੁੱਕੀ ਸੀ ਆਵਾਜ਼ ਨੂੰ ਦੱਬਣ ਲਈ ਪ੍ਰੈਸ਼ਰ ਪਾਉਣ ਲਈ ਇਹ ਸਭ ਕੁਝ ਕੀਤਾ ਗਿਆ ਹਾਂਜੀ ਹਾਂਜੀ ਪਹਿਲਾਂ ਵੀ ਮੰਡੀ ਥਾਣੇ ਦੇ ਵਿੱਚ ਮਾਮਲਾ ਦਰਸੀ ਇਹਨਾਂ ਨੇ ਥੋੜਾ ਪ੍ਰੈਸ਼ਰ ਪਵਾ ਕੇ ਤੇ ਉਹ ਮਾਮਲੇ ਦੇ ਅੱਗੇ ਕਾਰਵਾਈ ਕਰਨ ਦਿੱਤੀ ਹੁਣ ਇਸ ਮਾਮਲੇ ਦੇ ਵਿੱਚ 307 ਦਾ ਪਰਚਾ ਕਟਿਆ ਗਿਆ ਅਸੀਂ ਧੰਨਵਾਦ ਕਰਦੇ ਹਾਂ ਪੰਜਾਬ ਪੁਲਿਸ ਦਾ ਪਟਿਆਲਾ ਪੁਲਿਸ ਦਾ ਸੋ ਅਸੀਂ ਕੋ ਅਪੀਲ ਕਰਦੇ ਆ ਕਿ ਪਟਿਆਲਾ ਪੁਲਿਸ ਨਿਰਪੱਖ ਜਾਂਚ ਕਰਕੇ ਇਹਦੇ ਉੱਤੇ ਕਾਰਵਾਈ ਕਰੇ ਮੰਡੀ ਥਾਣੇ ਦੇ ਵਿੱਚ ਦਰਜ ਅਜ ਤਿੰਨ ਦਿਨ ਤੋਂ ਉੱਪਰ ਹੋ ਚੁੱਕੇ ਨੇ ਜੀ ਪਰ ਹਲੇ ਤੱਕ ਇੱਕ ਵੀ ਰੈਸਟ ਨਹੀਂ ਪਈ ਐਸਜੀਪੀਸੀ ਨੂੰ ਵੀ ਹਾਂਜੀ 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 ਬਿਲਕੁਲ ਪਿਛਲੀ ਵਾਰ ਵੀ ਅਸੀਂ ਐਨਜੀ ਐਸਜੀਪੀਸੀ ਨੂੰ ਅਸੀਂ ਲੈਟਰ ਭੇਜੀਆਂ ਸੀ ਸਾਡੇ ਕੋਲ ਬਕਾਇਦਾ ਬਿੰਟੀ ਜਿਹੜਾ ਪ੍ਰਧਾਨ ਹੈ ਇਹਨੇ ਆਪਣਾ ਅਸਤੀਫਾ ਦਿੱਤਾ ਸੀ ਸਾਲ ਪਹਿਲਾਂ ਸਾਈਨ ਕੀਤੇ ਸੀ ਮੱਲੇ ਦੀ ਹਜ਼ੂਰੀ ਚ ਕੀਤਾ ਸੀਗਾ ਤੇ ਦੁਬਾਰਾ ਉਸ ਤੋਂ ਬਾਅਦ ੱੱਕੇ ਨਾਲ ਗੁਰਦੁਆਰਾ ਸਾਹਿਬ ਚ ਕਾਬਜ ਹੈ ਜੀ ਮੁੰਡੇ ਦੇ ਹਾਲਾਤ ਕਿਵੇਂ ਇਸ ਟਾਈਮ ਤੇ ਹਾਂਜੀ ਮੁੰਡੇ ਦੇ ਹਾਲਾਤ ਕਿਵੇਂ ਮੁੰਡਾ ਇਸ ਟਾਈਮ ਥੋੜਾ ਅਨਕੌਂਸ਼ੀਅਸ ਹੈ ਜੀ ਚਲੋ ਜਿਵੇਂ ਜਿਵੇਂ ਰਿਕਵਰੀ ਹੋ ਰਹੀ ਹੈ ਅਸੀਂ ਇਹ ਹੀ ਅਰਦਾਸ ਕਰਦੇ ਹਾਂ ਕਿ ਉਹ ਜਲਦੀ ਠੀਕ ਹੋਵੇ ਸੋ ਕੱਲਾ ਕੱਲਾ ਮੁੰਡਾ ਜੀ ਉਹਦੀ ਦੋ ਕੁੜੀਆਂ ਨੇ ਕੱਲਾ ਕਮਾਣ ਵਾਲਾ ਬੱਚਾ ਹੈ ਜੀ ਜਿਸ ਤੇ ਇੰਨਾ ਕੁਝ ਕੀਤਾ ਗਿਆ ਉਹ ਪੁਲਿਸ ਕਿਸ ਤਰ੍ਹਾਂ ਨੀ ਕਾਰਵਾਈ ਕਰ ਰਹੀ ਹੈ ਫਿਲਹਾਲ ਦੇਖੋ ਜੀ ਅਸੀਂ ਐਸਐਚਓ ਸਾਹਿਬ ਨਾਲ ਗੱਲ ਕੀਤੀ ਸੀਗੀ ਉਹਨਾਂ ਨੇ ਸਾਨੂੰ ਇਹ ਵਿਸ਼ਵਾਸ ਦਿਵਾਇਆ ਕਿ ਅਸੀਂ ਜਲਦ ਤੋਂ ਜਲਦ ਇਹ ਰੈਸਟ ਕਰਾਂਗੇ ਤੇ ਅਸੀਂ ਕੱਲ ਤੋਂ ਹੁਣ ਘਰਦਿਆਂ ਨਾਲ ਤੇ ਮੱਲੇ ਨਾਲ ਜਾ ਕੇ ਅਸੀਂ ਐਸਐਸਪੀ ਸਾਹਿਬ ਕੋਲ ਵੀ ਜਾਵਾਂ ਇਹ ਉਹਨਾਂ ਰਿਕਵੈਸਟ ਕਰਾਂਗੇ ਹਲੇ ਤੱਕ ਕੋਈ ਰਸ ਨਹੀਂ ਪਈ ਜੀ ਮੇਰਾ ਨਾਮ ਇੰਦਰਪਾਲ ਸਿੰਘ ਸੇਠੀ ਦੂਖਨਵਰ ਕਲੋਨੀ ਦਾ ਮੈਂ ਨਿਵਾਸੀ ਹਾਂ ਜੋ ਵੀ ਇਹ ਘਟਨਾ 26 ਤਰੀਕ ਰਾਤ ਦੀ ਹੋਈ ਹੈ ਬਹੁਤ ਹੀ ਮੰਦ ਭਾਗੀ ਹੈ ਔਰ ਜਿੰਨੀ ਨਕੀਦੀ ਕੀਤੀ ਜਾਈਦੀ ਉਹ ਕਟ ਹੈ ਗੁੰਡਾਗਰਦੀ ਦਾ ਪੂਰਾ ਨਾਚ ਹੋਇਆ ਇਹ ਤੋਂ ਪਹਿਲਾਂ ਵੀ ਕੁਰੇ ਹੋਇਆ ਪਰ ਉਹ ਪਹਿਲੇ ਦਬ ਦਬਾ ਗਿਆ ਸਿਆਸੀ ਪਾਰਟੀਆਂ ਨੇ ਕੋਈ ਦਖਲਅੰਦਾਜ਼ੀ ਕਰਕੇ ਇਹਨੂੰ ਦਬਾ ਦਿੱਤਾ ਹੈ ਹੁਣ ਜਿਹੜਾ ਹੋਇਆ ਇਹ ਮੁੰਡਾ ਵਿਚਾਰਾ ਇੱਕ ਹੈਗਾ ਸਾਡਾ ਬਣਿਆ ਹੁਣ ਸਿਮਰਨ ਸਿੰਘ ਹੈ ਇਹਨੂੰ ਬੜਾਇਆ ਕਮੇਟੀ ਦਾ ਪ੍ਰਧਾਨ ਬੜਾਇਆ ਮhalla ਸੁਧਾਰ ਕਮੇਟੀ ਦਾ ਔਰ ਇਸ ਦੇ ਨਾਲ ਤਾਂ ਇਹਨੇ ਇੱਕ ਬੜਾ ਅੱਛਾ ਕੰਮ ਕੀਤਾ ਉਪਰਾਲਾ ਕੀਤਾ ਇਹਨੇ ਤੀਆਂ ਦੀ ਲੋੜੀ ਮਨਾਈ ਤੀਆਂ ਦੀ ਲੋੜੀ ਮਨਾਈ ਬੜਾ ਅੱਛਾ ਪ੍ਰੋਗਰਾਮ ਕਰਕੇ ਮਹੱਲੇ ਨੂੰ ਆ ਨਾ ਯਾਨੀ ਕਿਹਾ ਉਸ ਚੀਜ਼ ਤੋਂ ਵੀ ਉਹ ਦੂਜੀ ਪਾਰਟੀ ਆ ਉਹ ਖਫਾ ਸੀ ਕੋ ਪਾਰੇ ਤੇਰੀ ਪਾਰਟੀ ਦੇ ਬੰਦੇ ਨੇ ਉਹ ਗੁਰਦੁਆਰਾ ਕਮੇਟੀ ਹੈ ਜੀ ਈ ਨਾਮ ਉਹਦਾ ਨਾਮ ਮਿੰਟੀ ਹੈ ਮਿੰਟੀ ਕਹਿੰਦੇ ਮਿੰਟੀ ਹਰਮਿੰਦਰਪਾਲ ਸਿੰਘ ਹਾਂ ਪਰੇਸ਼ਾਨ ਕੀ ਹਰ ਵਕਤ ਰੋਜ਼ ਹੀ ਕਲੇਸ਼ ਹੈ ਰੋਜ਼ ਹੀ ਇੱਥੇ ਕੋਈ ਨਾ ਕੋਈ ਪ੍ਰੋਗਰਾਮ ਹੈ ਫਾਲਤੂ ਪ੍ਰੋਗਰਾਮ ਹੈ ਮਹੱਲੇ ਦੀ ਸਾਰੀ ਪ੍ਰਾਈਵੇਸੀ ਖਤਮ ਕਰ ਰખી ਹੈ ਜਿਹੜੇ ਮਿੰਟੀ ਦਾ ਨਾਮ ਲੈ ਰਹੇ ਉਹ ਇੱਥੇ ਦੇ रहने ਵਾਲੇ ਆ ਇੱਥੇ ਨਾਲੇਕਰ ਪ੍ਰਧਾਨ ਹੈ ਜੀ ਅਕੋਤੀ ਪ੍ਰਧਾਨ ਆਪਣੇ ਆਪ ਪ੍ਰਧਾਨ ਬਣਿਆ ਹੈ ਜਿਹੜਾ ਕੋਈ ਉਹਦਾ ਹਾਂ ਜੀ